ਹੁਣੇ-ਹੁਣੇ ਮੌਸਮ ਵਿਭਾਗ ਦੇ ਵੱਲੋਂ ਇੱਕ ਹੋਰ ਵੱਡੀ ਅਪਡੇਟ ਸਾਂਝੀ ਕਰ ਦਿੱਤੀ ਗਈ ਹੈ ਤੇ ਲੋਕਾਂ ਨੂੰ ਮੌਸਮ ਵਿਭਾਗ ਨੇ ਇੱਕ ਵੱਡੀ ਸਲਾਹ ਦਿੱਤੀ ਅਤੇ ਇਹ 2 ਦਿਨ ਘਰ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਇਸ ਖਬਰ ਨੂੰ ਜ਼ਰੂਰ ਧਿਆਨ ਨਾਲ ਸੁਣ ਲਿਓ ਪੰਜਾਬ ਦੇ ਵਿੱਚ ਲਗਾਤਾਰ ਮੌਨਸੂਨ ਦੀ ਬਾਰਿਸ਼ ਵੇਖ ਨੂੰ ਮਿਲ ਰਹੀ ਹੈ ਬੀਤੇ 3 ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ 6 ਜੁਲਾਈ ਤੋਂ ਲੈ ਕੇ 8 ਜੁਲਾਈ ਤੱਕ ਭਾਰੀ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਸੀ ਇਸ ਦੇ ਤਹਿਤ ਜੁਲਾਈ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਆਮ ਨਾਲੋਂ ਜ਼ਿਆਦਾ ਮੀਂਹ ਪਿਆ। ਤਾਪਮਾਨ ਵੀ 32 ਡਿਗਰੀ ਦੇ ਨੇੜੇ ਰਿਕਾਰਡ ਕੀਤਾ ਗਿਆ ਸੀ। ਤਾਂ ਹੁਣ ਮੌਸਮ ਵਿਭਾਗ ਦੇ ਬਾਰੇ ਇੱਕ ਹੋਰ ਵੱਡੀ ਅਪਡੇਟ ਸਾਂਝੀ ਕਰ ਦਿੱਤੀ ਗਈ ਹੈ। ਪੰਜਾਬ ਖੇਤੀਬੜੀ ਯੂਨੀਵਰਸਿਟੀ ਲੁਧਿਆਣਾ ਦੇ ਮੌਸਮ ਵਿਭਾਗ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ। ਡਾਕਟਰ ਕੁਲਵਿੰਦਰ ਕੌਰ ਨੇ ਦੱਸਿਆ ਕਿ 11 ਦੇ 12 ਜੁਲਾਈ ਨੂੰ ਮੁੜ ਤੋਂ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਬਾਰਿਸ਼ ਹੋਵੇਗੀ। ਹੋਰ ਕੀ ਕੁਝ ਕਿਹਾ ਤੇ ਕੀ ਸਲਾਹ ਦਿੱਤੀ ਆਓ ਸੁਣਦੇ ਹਾਂ। ਹਾਂ ਜੁਲਾਈ ਦੇ ਵਿੱਚ ਸਾਡੇ ਕੋਲ ਕਾਫੀ ਅੱਛੀ ਬਾਰਿਸ਼ ਰਿਕਾਰਡ ਹੋ ਰਹੀ ਹੈ ਜਿਸ ਤਰ੍ਹਾਂ ਕਿ ਜੂਨ ਦੇ ਵਿੱਚ ਵੀ ਆਪਾਂ ਦੇਖਿਆ ਨਾਰਮਲ ਤੋਂ ਜ਼ਿਆਦਾ ਹੀ ਬਾਰਿਸ਼ ਰਹੀ ਹੈ ਜਿਹੜੀ ਕਿ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ ਜੇ ਆਪਾਂ ਫਰਸਟ ਵੀਕ ਆਫ ਜੁਲਾਈ ਦੀ ਗੱਲ ਕਰਦੇ ਹਾਂ ਤਾਂ ਵੀ ਸਾਡੇ ਕੋਲ ਜਿਹੜੀ ਲੁਧਿਆਣੇ ਦੀ ਬਾਰਿਸ਼ ਆ ਗਈ ਹੈ 75 ਮਿਲੀਮੀਟਰ ਜਿਹੜੀ ਰਿਕਾਰਡ ਹੋਈ ਹੈ ਤੇ ਨਾਰਮਲ ਹੀ ਸਾਡੇ ਕੋਲ ਇਹਨਾਂ ਦਿਨਾਂ ਦੇ ਵਿੱਚ ਮਤਲਬ 50 ਖੁੰਦੀ ਹੈ ਸੋ 25 ਮਿਲੀਮੀਟਰ ਜਿਹੜੀ ਨਾਰਮਲ ਤੋਂ ਜ਼ਿਆਦਾ ਇਸ ਵਾਰੀ ਰਿਕਾਰਡ ਕੀਤੀ ਗਈ ਹੈ ਔਰ ਇਸੇ ਤਰ੍ਹਾਂ ਬਾਕੀ ਵੀ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਕਾਫੀ ਅੱਛੀ ਬਾਰਿਸ਼ ਰਿਕਾਰਡ ਹੋਈ ਹੈ ਕੁਝ ਜ਼ਿਲ੍ਹਿਆਂ ਨੂੰ ਛੱਡ ਕੇ ਨਾਰਮਲ ਤੋਂ ਜ਼ਿਆਦਾ ਹੀ ਬਾਰਿਸ਼ ਰਿਕਾਰਡ ਕੀਤੀ ਜਾ ਰਹੀ ਹੈ ਸੋ ਇਹ ਜਿਹੜੀ 6 7 8 ਦੀ ਸਾਡੇ ਕੋਲ ਪਹਿਲਾਂ ਹੀ ਇਹਦੀ ਪ੍ਰੈਡਿਕਸ਼ਨ ਆ ਚੁੱਕੀ ਸੀਗੀ ਕਿ ਔਰ ਵਾਲੇ ਜਿਹੜੇ 6 7 8 9 ਜਿਹੜੀ ਹੈਵੀ ਰੇਨਫਾਲ ਜਾਂ ਮੋਡਰੇਟ ਰੇਨਫਾਲ ਕਈ ਜ਼ਿਲ੍ਹਿਆਂ ਦੇ ਵਿੱਚ ਹੋਊਗੀ ਅਹ ਹੁਣ ਜੇ ਆਪਾਂ ਨੈਕਸਟ ਵਾਲੀ ਵੀਕ ਦੀ ਗੱਲ ਕਰਦੇ ਆ ਤਾਂ ਫਿਰ ਵੀ ਸਾਡੇ ਕੋਲ 10 11 ਨੂੰ ਅੱਛੀ ਬਾਰਿਸ਼ ਹੋਣ ਦੀ ਫੇਰ ਸੰਭਾਵਨਾ ਹੈਗੀ ਹੈ ਅ ਥੋੜਾ ਜਿਹਾ 9 ਤਰੀਕ ਨੂੰ ਆਈਸੋਲੇਟਿਡ ਰੇਨਫਾਲ ਹੋਊਗੀ ਪਰ ਉਸ ਤੋਂ ਬਾਅਦ ਫੇਰ ਜਿਹੜੀ ਮੌਨਸੂਨ ਦੀ ਪ੍ਰੋਗਰੈਸ ਮਤਲਬ ਦੇਖਣ ਨੂੰ ਮਿਲ ਰਹੀ ਹੈ ਜਿਹਦੇ ਨਾਲ ਕਿ 10 11 ਨੂੰ ਐਕਟੀਵਿਟੀ ਵਧਣ ਦੇ ਚਾਂਸਸ ਨੇ ਤੇ ਉਹਦੇ ਕਰਕੇ ਜਿਹੜੀ ਬਾਰਿਸ਼ ਹੈ ਉਹ ਦਰਮਿਆਨੀ ਤੋਂ ਭਾਰੀ ਵਰਖਾ ਫੇਰ ਪੰਜਾਬ ਦੇ ਵਿੱਚ ਹੋ ਸਕਦੀ ਹੈ ਸੋ ਦੇਖਿਆ ਗਿਆ ਹੈਗਾ ਕਿ ਇਸ ਵਾਰੀ ਜਿਹੜੀ ਮੌਨਸੂਨ ਹੈ ਉਹ ਕਾਫੀ ਐਕਟਿਵ ਹੈ ਜਿਸ ਤਰ੍ਹਾਂ ਕਿ ਉਹਨੂੰ ਇੰਨੀ ਜ਼ਿਆਦਾ ਫੇਵਰੇਬਲ ਕੰਡੀਸ਼ਨਸ ਮਿਲ ਰਹੀਆਂ ਨੇ ਕਿ ਟੂਵਰਡਸ ਨਾਰਥ ਜਿਹੜੀ ਉਹਦੀ ਮੂਵਮੈਂਟ ਜ਼ਿਆਦਾ ਹੋ ਰਹੀ ਹੈ ਸੋ ਇਸ ਕਰਕੇ ਜਿਹੜੀ ਬਾਰਿਸ਼ ਜ਼ਿਆਦਾ ਹੋ ਰਹੀ ਹੈ ਉਹਦੇ ਹਿਸਾਬ ਦੇ ਨਾਲ ਜਿੱਥੇ ਇਹ ਟੈਂਪਰੇਚਰਸ ਨੂੰ ਫਾਲ ਕਰ ਰਹੀ ਹੈ ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਦਿਨ ਦਾ ਤਾਪਮਾਨ ਹੈ ਉਹ 30 32 ਦੇ ਨੇੜੇ ਚੱਲ ਰਿਹਾ ਜਿਹੜਾ ਕਿ 35 ਦੇ ਨੀਅਰਬਾਊਟ ਹੁੰਦਾ ਨਾਰਮਲੀ ਇਸ ਤਰ੍ਹਾਂ ਜਿਹੜਾ ਰਾਤ ਦਾ ਟੈਂਪਰੇਚਰ ਹੈ ਉਹ ਵੀ ਨਾਰਮਲ ਤੋਂ ਥੋੜਾ ਜਿਆਦਾ ਚੱਲ ਰਿਹਾ ਹੈ ਹਿਊਮਿਡਿਟੀ ਜਿਹੜੀ ਹੈ ਉਹ ਵੀ ਨਾਰਮਲ ਤੋਂ ਜ਼ਿਆਦਾ ਚੱਲ ਰਹੀ ਹੈ ਸੋ ਕਈ ਚੀਜ਼ਾਂ ਸਾਡੇ ਕੋਲ ਫੇਵਰੇਬਲ ਨੇ ਬਟ ਅਦਰਵਾਈਜ਼ ਜੇ ਇੰਨੀ ਜ਼ਿਆਦਾ ਬਾਰਿਸ਼ ਹੁੰਦੀ ਹੈ ਤਾਂ ਉਹਦਾ ਕੁਛ ਹੱਦ ਤੱਕ ਨੁਕਸਾਨ ਵੀ ਹੋ ਜਾਂਦਾ ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਾਨੂੰ ਧਿਆਨ ਚ ਰੱਖ ਕੇ ਹੀ ਇਹ ਅੱਗੋਂ ਜਿਹੜੀ ਕਾਰਵਾਈ ਹੈ ਉਹ ਕਰਨੀ ਚਾਹੀਦੀ ਹੈ ਕਿ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਬਾਰਿਸ਼ ਹੁੰਦੀ ਹੈ ਤਾਂ ਸਾਨੂੰ ਜਿਹੜੇ ਪੁਖਤਾ ਪ੍ਰਬੰਧ ਆ ਉਹ ਜ਼ਰੂਰ ਕਰਨੇ ਚਾਹੀਦੇ ਆ ਮਣਕਸਾਨਾਂ ਨੂੰ ਕੀ ਰਿਵਾਈਜ਼ ਕਰੋਗੇ ਕਿਉਂਕਿ ਬੇਸ਼ੱਕ ਜਿਹੜੀ ਹੈ ਜੋ ਨਦੀ ਬੁਝਾਈ ਜਿਹੜੀ ਆ ਚੱਲ ਰਹੀ ਹੈ ਕਿੰਨਾ ਕੁ ਨੁਕਸਾਨ ਹੋ ਸਕਦਾ ਜਾਂ ਕਿੰਨਾ ਖਰਾਬ ਆ ਦੇਖੋ ਬਹੁਤ ਜ਼ਿਆਦਾ ਜਦੋਂ ਜਿੱਥੇ ਬਾਰਿਸ਼ ਹੁੰਦੀ ਹੈ ਉੱਥੇ ਇਹਦਾ ਇੰਨਾ ਮਤਲਬ ਫਾਇਦਾ ਵੀ ਨਹੀਂ ਹੁੰਦਾ ਤੇ ਇਸ ਕਰਕੇ ਕਿ ਸਾਨੂੰ ਜਿੰਨੀ ਕੁ ਲੋਡ ਹੈ ਉਹਨਾਂ ਕੁ ਮਤਲਬ ਆਪਾਂ ਨੂੰ ਪਾਣੀ ਜਿਸ ਤਰ੍ਹਾਂ ਕਿ ਕੱਲ ਸਾਡੇ ਕੋਲ 50 ਮਿਲੀਮੀਟਰ ਇੱਕ ਦਿਨ ਦੀ ਬਾਰਿਸ਼ ਹੋ ਗਈ ਹੈ ਇਸੇ ਤਰ੍ਹਾਂ ਹੀ ਅੰਮ੍ਰਿਤਸਰ ਦੇ ਵਿੱਚ ਵੀ 50 60 ਮਿਲੀਮੀਟਰ ਇੱਕ ਦਿਨ ਚ ਹੋ ਗਈ ਹੈ ਸੋ ਜਿੱਥੇ ਤਾਂ ਪਾਣੀ ਥੋੜਾ ਜਿਹਾ ਐਬਜ਼ਾਰਬ ਹੋ ਸਕਦਾ ਉੱਥੇ ਤਾਂ ਇਨੀ ਪ੍ਰੋਬਲਮ ਨਹੀਂ ਆਂਦੀ ਪਰ ਜਿੱਥੇ ਪਾਣੀ ਜ਼ਿਆਦਾ ਖੜ ਜਾਂਦਾ ਹੈ ਉੱਥੇ ਫਿਰ ਉਹਦੀ ਡਰੇਨੇਜ ਜਿਹੜੀ ਉਹ ਪ੍ਰੋਪਰ ਚਾਹੀਦੀ ਹੈ ਸੋ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਚ ਜ਼ਰੂਰ ਰੱਖਣਾ ਚਾਹੀਦਾ ਵੈਸੇ ਤਾਂ ਜਿਸ ਤਰ੍ਹਾਂ ਇਹਦਾ ਪੋਜ਼ਿਟਿਵ ਇੰਪੈਕਟ ਵੀ ਆਉਂਦਾ ਜਿਸ ਤਰ੍ਹਾਂ ਨਰਮੇ ਦੇ ਉੱਪਰ ਜਿਵੇਂ ਚੱਟੀ ਮੱਖੀ ਦੀ ਪ੍ਰੋਬਲਮ ਆ ਜਾਂਦੀ ਹੈ ਕਿਉਂਕਿ ਹਿਊਮਿਡਿਟੀ ਨਾਲ ਦਿਨਾ ਚ ਵੱਧ ਜਾਂਦੀ ਹੈ ਬਾਰਿਸ਼ ਦੇ ਨਾਲ ਉਹਦੀ ਅਟੈਕ ਦੇ ਚਾਂਸਸ ਹੁੰਦੇ ਆ ਫੇਵਰੇਬਲ ਕੰਡੀਸ਼ਨਸ ਹੁੰਦੀਆਂ ਨੇ ਪਰ ਜਦੋਂ ਹੈਵੀ ਡਾਊਨਪੋਰ ਹੁੰਦਾ ਤਾਂ ਉਹਦੇ ਨਾਲ ਉਹ ਝੜ ਕਿਸੇ ਥਾਂ ਤੇ ਪੋਜ਼ਿਟਿਵ ਇੰਪੈਕਟ ਵੀ ਆ ਜਾਂਦਾ ਹੈ ਕਿਸੇ ਥਾਂ ਤੇ ਨੈਗੇਟਿਵ ਵੀ ਹੈ ਪਰ ਆਪਾਂ ਨੂੰ ਜੋ ਵੀ ਜਿਹੜੇ ਸਾਡੇ ਖੇਤੀ ਤੰਦੇ ਆ ਉਹਨਾਂ ਨੂੰ بارش ਨੂੰ ਧਿਆਨ ਚ ਰੱਖ ਕੇ ਹੀ ਉਲਿਕੜੇ ਜਾਈਦੇ ਆ ਹੁਣ ਲੋਕ ਇਹਨਾਂ ਤਰ੍ਹਾਂ ਚ ਘੁੰਮਣੇ ਵੀ ਜਾਂਦੇ ਨੇ ਕਿਸ ਤਰ੍ਹਾਂ ਦਾ ਜਿਵੇਂ ਪੰਜਾਬ ਤੋਂ ਬਾਹਰ ਦੀ ਗੱਲ ਕਰੀ ਜਿੱਦਾਂ ਸਲਾਈਡਿੰਗ ਕਰਾ ਵੀ ਹੋਈ ਆ ਕੀ ਆਨਵਾਰ ਦੇ ਨਾਲ ਕੀ ਹਾਂਜੀ ਜਿਸ ਤਰ੍ਹਾਂ ਫੇਰ ਹੁਣ بارش ਦੀ ਅੱਛੀ بارش ਦੀ ਸੰਭਾਵਨਾ ਹੈਗੀ ਹੈ ਕਿ ਦਰਮਿਆਨੀ ਤੋਂ ਭਾਰੀ بارش ਹੋ ਸਕਦੀ ਹੈ ਸੋ ਆਲਰੇਡੀ ਹਿਮਾਚਲ ਦੇ ਵਿੱਚ ਤਾਂ ਆਪਾਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਇਨਸੀਡੈਂਸ ਹੋ ਰਹੇ ਨੇ ਹੈਵੀ ਰੇਨਫਾਲ ਦੇ ਕਲਾਊਡ ਬਰਸਟ ਦੇ ਲੈਂਡਸਲਾਈਡਸ ਦੀਆਂ ਵੀ ਪ੍ਰੋਬਲਮਸ ਆ ਰਹੀਆਂ ਨੇ ਸੋ ਬਹੁਤ ਜ਼ਿਆਦਾ ਆਪਾਂ ਦੇਖ ਰਹੇ ਹਾਂ ਕਿ ਉਧਰੋਂ ਕਵਰੇਜ ਹੈਗੀ ਹੈ ਕਿ ਇੰਨੀ ਜ਼ਿਆਦਾ ਹੈਵੀ ਰੇਨਫਾਲ ਹੋ ਰਹੀ ਹੈ ਸੋ ਜੋ ਵੀ ਕਿਸੇ ਨੇ ਆਪਣਾ ਕੋਈ ਟਰੈਵਲ ਪਲਾਨ ਕਰਨਾ ਹੈ ਉਹ ਜ਼ਰੂਰ ਫੋਰਕਾਸਟ ਨੂੰ ਧਿਆਨ ਚ ਰੱਖ ਕੇ ਕਰਨ ਤਾਂ ਕਿ ਜਦੋਂ ਵੀ ਕਿਤੇ ਆਪਾਂ ਘਰੋਂ ਜਾਂਦੇ ਆ ਜਾਂ ਜਦੋਂ ਵੀ ਪਹਾੜਾਂ ਵੱਲ ਜਾਈਦਾ ਤਾਂ ਉਦੋਂ ਇਹ ਦੇਖੋ ਧਿਆਨ ਦੇ ਵਿੱਚ ਕਿ ਕਿਹੜੀ ਸਾਈਡ ਤੇ ਕਿੰਨੀ ਬਾਰਿਸ਼ ਦੀ ਸੰਭਾਵਨਾ ਹੈ ਅਗਰ ਉੱਥੇ ਹੈਵੀ ਰੇਨਫਾਲ ਦੇ ਚਾਂਸਸ ਹੈ ਵੈਸੇ ਤਾਂ ਆਲਰੇਡੀ ਨਾਰਥ ਦੇ ਵਿੱਚ ਬਹੁਤ ਜ਼ਿਆਦਾ ਐਕਟੀਵਿਟੀ ਹੈਗੀ ਹੈ ਸੋ ਇਹਨਾਂ ਦਿਨਾਂ ਦੇ ਵਿੱਚ ਇਹ ਜਿਹੀਆਂ ਚੀਜ਼ਾਂ ਜਦੋਂ ਆਪਾਂ ਪਲਾਨ ਕਰਦੇ ਆ ਤਾਂ ਉਹਨਾਂ ਨੂੰ ਪੋਸਟਪੋਨ ਕਰਨਾ ਹੀ ਬਿਹਤਰੀ ਹੋਏਗੀ ਮੈਨੂੰ ਲੱਗਦਾ ਕਿ ਲੋਕਾਂ ਨੂੰ ਵੀ ਆਪਣੀ ਚੀਜ਼ ਦਾ ਖਿਆਲ ਰੱਖਣਾ ਚਾਹੀਦਾ ਮੁੱਖ ਮੁਕਤੀ ਵੀ ਇਹਨਾਂ ਦਿਨਾਂ ਦੇ ਵਿੱਚ ਕਾਫੀ ਹੈ ਕਿਵੇਂ ਬਾਸਾਂ ਦਾ ਪਾਣੀ ਕੱਢ ਜਾਂਦਾ ਡੇਂਗੂ ਵਰਗੀ ਬਿਮਾਰੀ ਹਾਂਜੀ ਬਿਲਕੁਲ ਇਹ ਦੇਖਣਾ ਚਾਹੀਦਾ ਆਪਾਂ ਨੂੰ ਕਿਉਂਕਿ ਥਾਂ-ਥਾਂ ਤੇ ਜਿਹੜਾ ਆਪਣਾ ਇਸ ਵਾਰੀ ਹੈਵੀ ਰੇਨਫਾਲ ਹੋ ਰਹੀ ਆ ਪਾਣੀ ਖੜਾ ਆ ਉਹਦੇ ਨਾਲ ਮੱਖੀ ਮੱਛਰ ਜਾਂ ਹੋਰ ਵੀ ਜਿਵੇਂ ਕੋਈ ਇਨਫੈਕਸ਼ਨ ਦੇ ਚਾਂਸਸ ਵੱਧ ਜਾਂਦੇ ਆ ਸੋ ਇੱਕ ਤਾਂ ਪਹਿਲਾਂ ਸਾਨੂੰ ਆਪਣਾ ਡਰੇਨੇਜ ਸਿਸਟਮ ਸਟਰੋਂਗ ਕਰਨਾ ਚਾਹੀਦਾ ਤਾਂ ਕਿ ਪਾਣੀ ਜਿਹੜਾ ਖੜੇ ਨਾ ਉਹਦਾ ਕਿਸੇ ਨਾ ਕਿਸੇ ਤਰ੍ਹਾਂ ਉਹਦਾ ਜਿਹੜਾ ਨਿਕਾਸ ਹੁੰਦਾ ਰਹੇ ਔਰ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿੰਨਾ ਵੀ ਹੁਣ ਆਪਾਂ ਨੂੰ ਲੱਗ ਰਿਹਾ ਹੈ ਕਿ ਹੈਵੀ ਰੇਨਫਾਲ ਹੋ ਰਹੀ ਹੈ ਕਿਤੇ ਨਾ ਕਿਤੇ ਸਾਨੂੰ ਉਹਦੀ ਜਿਹੜੀ ਵਾਟਰ ਹਾਰਵੈਸਟਿੰਗ ਉਹ ਜ਼ਰੂਰ ਕਰਨੀ ਚਾਹੀਦੀ ਹੈ ਵੀ ਆਪਾਂ ਜਿਹੜਾ ਉਹ ਪਾਣੀ ਹੈ ਉਹਨੂੰ ਸੰਭਾਲ ਲਈਏ ਤਾਂ ਕਿ ਉਹ ਨਦੀ ਨਾਲਿਆਂ ਦੇ ਵਿੱਚ ਜਾ ਕੇ ਵੀ ਖਰਾਬ ਨਾ ਹੋਏ ਪਰ ਉਹ ਜਿਹੜਾ ਪਾਣੀ ਜੇ ਆਪਾਂ ਸੰਭਾਲ ਲੈਨੇ ਆ ਤਾਂ ਉਹਦੀ ਬਾਅਦ ਚੋਂ ਵੀ ਵਰਤੋਂ ਕੀਤੀ ਜਾ ਸਕੇ ਸੋ ਇਸ ਤਰ੍ਹਾਂ ਦੀਆਂ ਜ਼ਰੂਰ ਸਾਨੂੰ ਜਦੋਂ ਮੌਨਸਨ ਸੀਜ਼ਨ ਆ ਜਾਂਦਾ ਹੈ ਜਾਂ ਜਦੋਂ ਸਾਨੂੰ ਪਤਾ ਹੈ ਕਿ ਇਸ ਵਾਰੀ ਕਾਫੀ ਅੱਛੀ ਬਾਰਿਸ਼ ਦੇ ਚਾਂਸਸ ਨੇ ਤਾਂ ਇਨ੍ਹਾਂ ਚੀਜ਼ਾਂ ਦੀ ਜ਼ਰੂਰ ਪਲਾਨਿੰਗ ਕਰ ਲੈਣੀ ਚਾਹੀਦੀ ਹੈ ਸੁਦਾਦੀ ਹੈ ਕਿ ਭਾਰੀ ਮੀਂਹ ਦੇ ਨਾਲ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ ਉੱਥੇ ਕਈ ਥਾਵਾਂ ਦੇ ਉੱਤੇ ਪ੍ਰਸ਼ਾਸਨ ਦੀ ਪੋਲ ਵੀ ਖੁੱਲ ਕੇ ਸਾਹਮਣੇ ਆਈ ਤੇ ਕਈ ਥਾਵਾਂ ਦੇ ਉੱਤੇ ਸਕੂਲਾਂ ਦੇ ਵਿੱਚ ਪਾਣੀ ਵੜਿਆ ਤੇ ਦੂਜੇ ਪਾਸੇ ਕਈ ਕਿਸਾਨਾਂ ਦੀ ਫਸਲ ਇਸ ਭਾਰੀ ਮੀਂਹ ਦੀ ਲਪੇਟ ਦੇ ਵਿੱਚ ਵੀ ਆਈ ਹੈ ਹਕੀਕਤ ਰਿਪੋਰਟ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ